ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਇੱਕ ਬਹੁਤ ਹੀ ਖੂਬਸੂਰਤ ਜਿਹਾ ਲੋਕ ਗੀਤ, ਇਸ ਲੋਕ ਗੀਤ ਦੀ ਪੀੜ ਨੂੰ ਉਹ ਜਾਣ ਸਕਦੇ ਆ ਜਿਨ੍ਹਾਂ ਨੇ ਆਪਣੇ ਪੁੱਤ ਖੋਹੇ ਆ, ਜਿਨ੍ਹਾਂ ਨੇ ਆਪਣੇ ਵੀਰ ਖੋਹੇ ਆ, ਜਿਨ੍ਹਾਂ ਨੇ ਆਪਣੇ ਭਰਾ ਖੋਹੇ ਆ, ਆਪਣੇ ਮਾਹੀ ਨੂੰ ਖੋਹਿਆ ਏ, ਹਨਾ। ਅਸੀਂ ਅਕਸਰ ਹੀ ਦੇਖਦੇ ਹਾਂ ਅੱਜ ਕੱਲ੍ਹ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਵੀਰ ਜਾਂਦੇ ਆ ਤਾਂ ਉਹ ਡੱਬਾ ਬੰਦ ਉੱਥੋਂ ਜਦੋਂ ਵਾਪਸ ਆਉਂਦੇ ਆ ਤਾਂ ਉਦੋਂ ਉਸ ਮਾਂ, ਉਸ ਭੈਣ, ਉਸ ਪਤਨੀ ਦਾ ਜਿਹੜਾ ਮਾਣ ਆ ਉਹ ਪੁੱਛਿਆ ਹੀ ਜਾਣਦਾ, ਹਨਾ, ਕਿ ਜਿੰਨਾ ਜਿੰਨਾ ਸਾਕ ਤੇ ਓਨਾ ਓਨਾ ਸੇਕ। ਸੋ ਇਸ ਤਰ੍ਹਾਂ ਦਾ ਇੱਕ ਜਦੋਂ ਵੀ ਅਸੀਂ ਕਦੇ ਇਹ ਲੋਕ ਗੀਤ ਗਾਉਂਦੇ ਹਾਂ ਤਾਂ ਮੈਨੂੰ ਉਹ ਸਾਰੀਆਂ ਮਾਵਾਂ, ਭੈਣਾਂ, ਪਤਨੀਆਂ ਯਾਦ ਆ ਜਾਂਦੀਆਂ ਜਿਹੜੀਆਂ ਇਸ ਦੁੱਖ ਦੇ ਵਿੱਚੋਂ ਲੰਘ ਰਹੀਆਂ ਹੁੰਦੀਆਂ ਏ। ਸੋ ਉਹਨਾਂ ਦੇ ਨਾਮ ਅੱਜ ਇੱਕ ਪਿਆਰਾ ਜਿਹਾ ਲੋਕ ਗੀਤ।
ਕਣਕਾਂ ਤਾਂ ਸੁੱਕੀਆਂ ਵੇ ਰਣ ਸਿਆਂ, ਪਾਣੀ ਦੇ ਹਾਵੇ ਵੇ, ਪਾਣੀ ਦਾ ਹਾਵਾ ਵੇ ਰਣ ਸਿਆਂ, ਤੁਰ ਬੱਲੀਆਂ ਨੂੰ ਜਾਵੇ ਵੇ। ਮਾਵਾਂ ਤਾਂ ਸੁੱਕੀਆਂ ਵੇ ਰਣ ਸਿਆਂ, ਪੁੱਤਰਾਂ ਦੇ ਹਾਵੇ ਵੇ, ਪੁੱਤਰਾਂ ਦਾ ਹਾਵਾ ਵੇ ਰਣ ਸਿਆਂ, ਤੁਰ ਹੱਡੀਆਂ ਨੂੰ ਜਾਵੇ ਵੇ। ਭੈਣਾਂ ਤਾਂ ਸੁੱਕੀਆਂ ਵੇ ਰਣ ਸਿਆਂ, ਵੀਰਾਂ ਦੇ ਹਾਵੇ ਵੇ, ਵੀਰਾਂ ਦਾ ਹਾਵਾ ਵੇ ਰਣ ਸਿਆਂ, ਤੁਰ ਹੱਡੀਆਂ ਨੂੰ ਜਾਵੇ ਵੇ। ਨਾਰਾਂ ਤਾਂ ਸੁੱਕੀਆਂ ਵੇ ਰਣ ਸਿਆਂ, ਕੰਤਾਂ ਦੇ ਹਾਵੇ ਵੇ, ਕੰਤਾਂ ਦਾ ਹਾਵਾ ਵੇ ਰਣ ਸਿਆਂ, ਤੁਰ ਨੂੰ ਜਾਵੇ ਵੇ। ਕਣਕਾਂ ਤਾਂ ਸੁੱਕੀਆਂ ਵੇ ਰਣ ਸਿਆ ਪਾਣੀ ਦੇ ਹਾਵੇ ਵੇ, ਪਾਣੀ ਦਾ ਹਾਵਾ ਵੇ ਰਣ ਸਿਆ ਤੁਰ ਬੱਲੀਆਂ ਨੂੰ ਜਾਵੇ ਵੇ।
ਸੋ ਕਿਵੇਂ ਦਾ ਲੱਗਿਆ ਲੋਕ ਗੀਤ ਜੀ, ਤੁਸੀਂ ਜ਼ਰੂਰ ਦੱਸਿਓ। ਸਾਨੂੰ ਤਾਂ ਹਰ ਵਾਰ ਗਾਉਣਾ ਵੀ ਬਹੁਤ ਚੰਗਾ ਲੱਗਦਾ ਹੈ, ਮਤਲਬ ਬਹੁਤ ਮਨ ਆ ਜਿਹੜਾ ਉਹ ਸੋਗ 'ਚ ਡੁੱਬ ਜਾਂਦਾ ਹੈ ਨਾ। ਸੋ ਕਿਸੇ ਨਾਲ ਇੱਦਾਂ ਦੀਆਂ ਘਟਨਾਵਾਂ ਨਾ ਬੀਤਣ, ਸਭ ਦੇ ਵੀਰ ਭਰਾ ਮਾਹੀ ਸਾਰੇ ਸਦਾ ਤੰਦਰੁਸਤ ਰਹਿਣ, ਦਰੁਸਤ ਰਹਿਣ। ਸੋ ਇਹੀ ਵਾਹਿਗੁਰੂ ਅੱਗੇ ਅਰਦਾਸ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।